ਜ਼ਿਲਾ ਪਠਾਨਕੋਟ ਦੇ ਵਿੱਚ ਨਹੀਂ ਰੁਕ ਰਿਹਾ ਚੋਰੀਆਂ ਦਾ ਸਿਲਸਿਲਾ। ਇੱਕ ਵਾਰ ਫਿਰ ਚੋਰਾਂ ਵੱਲੋਂ ਸੈਨੇਟਰੀ ਦੇ ਸ਼ੋਰੂਮ ਨੂੰ ਬਣਾਇਆ ਨਿਸ਼ਾਨਾ, ਲੱਖਾਂ ਦੀ ਚੋਰੀ ਕਰਕੇ ਹੋਏ ਫਰਾਰ। ਦੱਸ ਦਈਏ ਕਿ ਪਠਾਨਕੋਟ ਦੇ ਨਾਲ ਲੱਗਦੇ ਪਿੰਡ ਕੋਠੇ ਮਨਵਾਲ ਵਿਖੇ ਚੋਰਾਂ ਵੱਲੋਂ ਇੱਕ ਸੈਨੇਟਰੀ ਦੀ ਦੁਕਾਨ ਉੱਤੇ ਚੋਰੀ ਕੀਤੀ ਗਈ, ਜਿਸ ਵਿੱਚੋਂ ਲੱਖਾਂ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੀੜਤ ਰਜਤ ਖੋਸਲਾ ਅਤੇ ਰ- ਸਤੀਸ਼ ਖੋਸਲਾ ਨੇ ਦੱਸਿਆ ਹੈ ਕਿ ਉਹ ਰੋਜ਼- ਰੋਜ਼ਾਨਾ ਦੀ ਤਰ੍ਹਾਂ ਆਪਣਾ ਸ਼ੋਰੂਮ ਬੰਦ ਕਰਕੇ ਘਰ ਚਲੇ ਗਏ ਸੀ ਤੇ ਜਿਸ ਤੋਂ ਬਾਅਦ ਸਵੇਰੇ ਆ ਕੇ ਉਹਨਾਂ ਨੇ ਦੇਖਿਆ ਤਾਂ ਉਹਨਾਂ ਦੇ ਸ਼ੋਰੂਮ ਵਿੱਚ ਸਮਾਨ ਬਿਖਰਿਆ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਚੈੱਕ ਕੀਤਾ ਤਾਂ ਉਹਨਾਂ ਦਾ ਸਾਰਾ ਮਹਿੰਗਾ ਮਟੀਰੀਅਲ ਚੋਰ ਚੋਰੀ ਕਰਕੇ ਲੈ ਗਏ ਸੀ, ਜੋ ਕਿ ਤਕਰੀਬਨ ਦੋ ਢਾਈ ਲੱਖ ਦੇ ਕਰੀਬ ਸੀ। ਉਹਨਾਂ ਨੇ ਦੱਸਿਆ ਹੈ ਕਿ ਚੋਰਾਂ ਵੱਲੋਂ ਡੀਵੀਆਰ ਵੀ ਗਾਇਬ ਕਰ ਦਿੱਤਾ ਗਿਆ ਹੈ ਤਾਂ ਕਿ ਕੋਈ ਸਬੂਤ ਵੀ ਨਾ ਮਿਲ ਸਕੇ। ਉਹ ਹੁਣ ਦੱਸਦੇ ਹਨ ਕਿ ਇਸ ਸੰਬੰਧੀ ਜਾਣਕਾਰੀ ਥਾਣਾ ਸ਼ਾਹਪੁਰ ਕੰਡੀ ਵਿਖੇ ਦੇ ਦਿੱਤੀ ਗਈ ਹੈ, ਜਿਸ ਸੰਬੰਧੀ ਥਾਣਾ ਪ੍ਰਭਾਰੀ ਜਸਵਿੰਦਰ ਸਿੰਘ ਅਤੇ ਏਐਸਆਈ ਗੁਰਦੇਵ ਸਿੰਘ ਮੌਕੇ ਤੇ ਪਹੁੰਚੇ ਅਤੇ ਚੋਰੀ ਸੰਬੰਧੀ ਜਾਣਕਾਰੀ ਪ੍ਰਾਪਤ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਉਸ ਲਈ ਜੀ ਕੀ ਨੁਕਸਾਨ ਹੋਇਆ?
ਜੀ ਸਵੇਰੇ ਦਸ ਵਜੇ ਦੁਕਾਨ ਤੇ ਆਏ ਹਾਂ ਤੇ ਦੇਖਿਆ ਕਿ ਇੱਥੇ ਪੂਰਾ ਸਮਾਨ ਖਿਲਰਿਆ ਪਿਆ ਸੀਗਾ। ਚੋਰਾਂ ਨੇ ਪੂਰਾ ਸਮਾਨ ਕੱਢ ਕੇ ਆਪਣੇ ਨਾਲ ਜਿੱਦਾਂ ਵੀ ਲੈ ਕੇ ਗਏ, ਸਾਨੂੰ ਪਤਾ ਨਹੀਂ। ਮੈਨੂੰ ਚਲੋ ਜੋ ਅੱਜ ਨੁਕਸਾਨ ਹੋ ਗਿਆ, ਅਸੀਂ ਕਹਿੰਦੇ ਪੁਲਿਸ ਚੋਰ ਨੂੰ ਫੜ ਲਏ, ਬਟ ਅੱਗੋਂ ਦੀ ਸਾਨੂੰ ਡਰ ਪੈ ਗਿਆ ਕਿ ਦੁਕਾਨ ਦੁਕਾਨ ਤੇ ਮਾਲ ਰੱਖਾਂਗੇ, ਫਿਰ ਚੋਰੀ ਹੋ ਸਕਦੀ ਦੁਕਾਨ ਸਾਡੀ। ਇਹਦੀ ਸਾਨੂੰ ਕੋਈ ਗਰੰਟੀ ਨਹੀਂ ਹੈਗੀ ਦੁਬਾਰਾ ਚੋਰਾਂ ਦੀ। ਅਸੀਂ ਚਾਹੁੰਦੇ ਫਟਾਫਟ ਚੋਰ ਇਹਦਾ ਪੁਲਿਸ ਇਹਨਾਂ ਨੂੰ ਪਕੜੇ ਚੋਰਾਂ ਨੂੰ ਤੇ ਸਾਡਾ ਸਮਾਨ ਜਿਹੜਾ ਸਾਨੂੰ ਵਾਪਸ ਮਿਲੇ।
ਚੋਰ ਕਿਹੜੇ ਕਿਹੜੇ ਪਾਸੋਂ ਅੰਦਰ ਨੂੰ ਆਏ ਨੇ?
ਸਰ, ਇਹ ਕੋਠੋਂ ਦੀ ਮੁੰਟੀ ਤੋਂ ਆਇਆ, ਗੇਟ ਗੂਟ ਤੋੜ ਕੇ ਆਏ, ਡਬਲ ਗੇਟ ਸੀਗੇ, ਦੋ ਤਾਲੇ ਸੀਗੇ। ਇਹ ਗੇਟ ਤੋੜਿਆ ਨਹੀਂ, ਕੱਟਿਆ ਕੁੱਟਿਆ ਕਰਕੇ ਆਏ, ਪੂਰੇ ਆਏ ਆ, ਆਪਣਾ ਗੇਟ ਪੂਰਾ ਫਾੜ ਕੇ ਆਏ ਆ।
ਕਿਹੜਾ ਏਰੀਆ ਪੈਂਦਾ?
ਸਾਡਾ ਪੈਂਦਾ ਕੋਠੇ ਮਨਵਾਲ।
ਕੀ ਨਾਂ ਜੀ ਆਪਣਾ?
ਸਤੀਸ਼ ਖੋਸਲਾ ਜੀ।
ਖੋਸਲਾ ਜੀ, ਅਹ ਕਿਸ ਨਾਂ ਦੇ ਅਹ, ਤੁਹਾਡਾ ਸ਼ੋਰੂਮ ਹੈ?
ਸਾਡੇ ਸ਼੍ਰੀ ਬਾਂਕੇ ਬਿਹਾਰੀ ਦੇ ਨਾਮ ਤੋਂ ਸ਼ੋਰੂਮ ਹੈ ਜੀ।
ਕਿਸ ਚੀਜ਼ ਦਾ ਕਾਰੋਬਾਰ ਕਰਦੇ ਹੋ?
ਸਾਡਾ ਸੈਂਟਰੀ ਦਾ ਕੰਮ ਹੈ।
ਸੈਂਟਰੀ ਕਾਰੋਬਾਰ। ਕੀ ਘਟਨਾ ਹੋਈ ਹੈ ਰਾਤੀ?
ਸਾਡੇ ਜੀ ਦੋ ਢਾਈ ਵਜੇ ਚੋਰੀ ਹੋ ਗਈ ਦੁਕਾਨ 'ਤੇ, ਤਿੰਨ ਕੁ ਲੱਖ ਦਾ ਸਾਡਾ ਸਮਾਨ ਚੋਰੀ ਹੋ ਗਿਆ।
ਆਏ ਕਿੱਥੋਂ ਹੈ?
ਇਹ ਛੱਤ ਤੋਂ ਆਏ ਜੀ ਚੋਰ।
ਛੱਤ ਚੋਰ ਆਏ?
ਹਾਂਜੀ।
ਤੇ ਉਹ ਤੁਹਾਡਾ ਤੇ ਗੇਟ ਉੱਪਰ ਬਹੁਤ ਲੋਹੇ ਦਾ ਪੱਕਾ ਲੱਗਾ ਹੋਇਆ ਸੀਗਾ।
ਦੋ ਗੇਟ ਲੱਗੇ ਦੇ ਆ, ਇੱਕ ਗੇਟ ਪਹਿਲਾਂ ਉਹਨਾਂ ਨੇ ਤੋੜਿਆ, ਦੂਜਾ ਗੇਟ ਉਹਨੇ ਕਟਰ ਨਾਲ ਕੱਟਿਆ।
ਕੱਟਣਾ ਕੱਟਿਆ ਜੀ।
ਹਾਂਜੀ।
ਤੇ ਲੈ ਕੇ ਕੀ ਗਏ ਨੇ?
ਸਾਡੇ ਟੂਟੀਆਂ, ਬਾਕੀ ਹੋਰ ਸਮਾਨ ਲੈ ਗਏ ਆ।
ਮਹਿੰਗੀ ਟੂਟੀਆਂ?
ਹਾਂ, ਤੇ ਚਾਂਦੀ ਦੇ ਸਿੱਕੇ ਸੀ।
ਉਸ ਤੋਂ ਇਲਾਵਾ ਮੰਦਿਰ ਦੇ ਵਿੱਚ ਸਮਾਨ ਜਿਹੜਾ ਰੱਖਿਆ ਸੀ?
ਮੰਦਰ ਤੋਂ।
ਚਾਂਦੀ ਦਾ ਸਮਾਨ ਸਾਰਾ ਲੈ ਕੇ।
ਕਿੰਨਾ ਕੁ ਨੁਕਸਾਨ ਹੋਇਆ ਹੈ ਲਗਭਗ?
ਤਿੰਨ ਕੁ ਲੱਖ ਦਾ ਸ- ਨੁਕਸਾਨ ਹੋ ਗਿਆ ਜੀ ਸਾਡਾ।
ਤਿੰਨ ਕੁ ਲੱਖ।
City Home News ਲਈ ਅਲੋਕ ਕੁਮਾਰ ਦੀ ਇਹ ਰਿਪੋਰਟ।